ਨਿਊ ਚੰਡੀਗੜ੍ਹ ਇਲਾਕੇ ਦੇ ਵਿੱਚ ਮੁੱਲਾਂਪੁਰ ਗਰੀਬਦਾਸ ਦੇ ਨੇੜੇ ਜੋ ਕਿ ਮਾਜਰਾ ਪਿੰਡ ਦੇ ਵਿੱਚ ਬਿਜਲੀ ਘਰ ਬਣਿਆ ਹੋਇਆ, ਉੱਥੇ ਜੋ ਕਿ ਛੇ ਵਜੇ ਦੇ ਕਰੀਬ ਜੋ ਕਿ ਸੂਤਰਾਂ ਦੇ ਹਵਾਲੇ ਤੋਂ ਖਬਰ ਮਿਲਦੀ ਹੈ ਵੀ ਗ੍ਰਿਡ ਦੇ ਵਿੱਚ ਇੱਕ ਧਮਾਕੇ ਤੋਂ ਬਾਅਦ ਭਿਆਨਕ ਅੱਗ ਲੱਗ ਜਾਂਦੀ ਹੈ। ਸਾਹਮਣੇ ਟਰਾਂਸਫਾਰਮ ਦੇਖ ਸਕਦੇ ਹੋ ਵੀ ਪੂਰੀ ਤਰ੍ਹਾਂ ਜਲ ਚੁੱਕਿਆ, ਅੱਗ ਹਜੇ ਵੀ ਬੁਝਾਉਣ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਜਾ ਰਹੀ ਹੈ। ਫਾਇਰ ਬ੍ਰਿਗੇਡ ਦੀ ਜਿਹੜੀਆਂ ਟੀਮਾਂ ਨੇ ਇੱਥੇ ਪਹੁੰਚੀਆਂ ਹੋਈਆਂ ਨੇ। ਪਿੰਡ ਨਿਵਾਸੀ ਸਾਰੇ, ਇੱਕ ਵਾਰ ਤਸਵੀਰਾਂ ਦਿਖਾਈਆਂ ਜਾਣ, ਸਾਰਾ ਪਿੰਡ ਇੱਥੇ ਮੌਜੂਦ ਹੈ, ਪ੍ਰਸ਼ਾਸਨ ਵੀ ਇੱਥੇ ਮੌਜੂਦ ਹੈ। ਲਗਾਤਾਰ ਜਿਹੜਾ ਅੱਗ ਨੂੰ ਕਾਬੂ ਕੀ ਕਰਨ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਜਾ ਰਹੀ ਹੈ। ਤਸਵੀਰਾਂ ਨੇ ਨਿਊ ਚੰਡੀਗੜ੍ਹ ਇਲਾਕੇ ਦੇ ਪਿੰਡ ਮਾਜਰੇ ਦੀਆਂ। ਲੋਕਾਂ ਨਾਲ ਵੀ ਗੱਲਬਾਤ। ਕਿੰਨੇ ਕੁ ਵਜੇ ਪਤਾ ਲੱਗ ਜਾਈ ਵੀ ਅੱਗ ਲੱਗੀ ਹੈ ਉਰੇ?
ਛੇ ਕੁ ਵਜੇ ਲੱਗੀ।
ਛੇ ਵਜੇ। ਧਮਾਕਾ ਹੁੰਦਾ ਹੈ?
ਨਹੀਂ, ਧਮਾਕਾ ਕੋਈ ਨਹੀਂ ਹੋਇਆ, ਬਾਹਰ ਲੱਗੀ ਵੀ ਉਹ ਦੇਖੀ ਜੀ ਬਸ।
ਲੱਗੀ ਵੀ ਲੱਗੀ ਹੈ। ਕਿੰਨੀ ਕੁ ਅੱਗ ਦੀ ਲਪਟਾਂ ਸੀਗੀਆਂ ਉਸ ਟਾਈਮ?
ਬਹੁਤ ਉੱਚੇ ਦੀ, ਬਹੁਤ ਦੂਰ ਤੱਕ ਦੀ।
ਦੂਰ ਥਈ ਤੀ ਜੀ ਬਹੁਤ, ਹੁਣ ਤਾਂ ਘੱਟ ਗਈ, ਲਾਗ ਹੋ ਗਏ।
ਹੂੰ ਹੁਣ ਤਾਂ ਘਟ ਗਈ।
ਹਾਂਜੀ ਹਾਂ।
ਕੋਈ ਨੁਕਸਾਨ ਤਾਂ ਨਹੀਂ ਹੋਇਆ? ਕੋਈ ਬੰਦਾ ਮੁੰਦਾ ਤਾਂ ਨਹੀਂ ਨਜ਼ਦੀਕ ਸੀ ਉਸ ਟਾਈਮ?
ਕੋ ਕੋਈ ਨੁਕਸਾਨ ਨਹੀਂ ਹੋਇਆ।
ਕੋਈ ਨੁਕਸਾਨ ਨਹੀਂ, ਬਚਾਓ ਰਿਹਾ ਇਸ ਚੀਜ਼ ਦਾ।
ਹਾਂਜੀ ਹਾਂ ਹਾਂ।
ਟਰਾਂਸਫਾਰਮ ਨੂੰ ਅੱਗ ਲੱਗੀ ਹੋਈ ਤੇ ਦੂਸਰੇ ਪਾਸੇ ਦੇਖ ਸਕਦੇ ਹੋ ਫਾਇਰ ਬ੍ਰਿਗੇਡ ਦੇ ਜਿਹੜੇ ਟੀਮਾਂ ਨੇ, ਨੌਜਵਾਨ ਨੇ ਜਿਹੜੇ ਮਿੱਟੀ ਪਾ ਕੇ ਅੱਗ ਨੂੰ ਬੁਝਾਉਣ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਜਾ ਰਹੀ ਹੈ। ਲਗਾਤਾਰ ਜਿਹੜੀ ਲਾਈਵ ਤਸਵੀਰਾਂ ਦਿਖਾ ਰਹੇ ਆ। ਬ੍ਰਿਗੇਡ ਦੀਆਂ ਜਿਹੜੀਆਂ ਬੱਸਾਂ ਨੇ, ਲਗਾਤਾਰ ਇੱਥੇ ਨੌਜਵਾਨਾਂ ਵੱਲੋਂ ਸਵੇਰ ਤੋਂ ਹੀ ਜਦੋਂ ਇਹਨਾਂ ਨੂੰ ਪਤਾ ਚੱਲਦਾ, ਮੈਸੇਜ ਲੱਗਦਾ ਵੀ ਮਾਜਰਾ ਗ੍ਰਿਡ ਦੇ ਵਿੱਚ ਅੱਗ ਲੱਗੀ ਹੈ, ਤਾਂ ਉਸ ਤੋਂ ਬਾਅਦ ਦੇਖ ਸਕਦੇ ਹੋ ਕੈਮੀਕਲ ਪਾ ਕੇ ਦੇਖ ਸਕਦੇ ਹੋ ਕੈਮੀਕਲ ਪਾ ਕੇ ਨਾਲ ਦੀ ਨਾਲ ਜਿਹੜਾ ਅੱਗ ਨੂੰ ਠੰਡਾ ਕਰਨ ਦੀ ਜਿਹੜੀ ਕੋਸ਼ਿਸ਼ ਆ ਕੀਤੀ ਜਾ ਰਹੀ। ਕਿਤੇ ਨਾ ਫਾਇਰ ਬ੍ਰਿਗੇਡ ਦੀਆਂ ਜਿਹੜੀ ਟੀਮਾਂ ਨੇ ਉਹ ਇੱਥੇ ਪਹੁੰਚੀਆਂ ਨੇ। ਮੌਕੇ ਦੇ ਜਿਹੜੇ ਹਾਲਾਤ ਨੇ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਨੌਜਵਾਨ, ਇੱਕ ਪਾਸੇ ਟਰਾਂਸਫਾਰਮ ਨੂੰ ਅੱਗ ਲੱਗੀ ਹੋਈ ਹੈ ਤੇ ਦੂਸਰੇ ਪਾਸੇ ਨੌਜਵਾਨ ਬਿਲਕੁਲ ਨਜ਼ਦੀਕ ਖੜੇ ਹੋ ਕੇ ਸੋ ਨਜ਼ਦੀਕ ਖੜੇ ਹੋ ਕੇ ਜਿਸ ਤਰ੍ਹਾਂ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਹੁਤ ਨਿਊ ਚੰਡੀਗੜ੍ਹ ਇਲਾਕੇ ਦੇ ਵਿੱਚ ਮੁੱਲਾਂਪੁਰ ਗਰੀਬਦਾਸ ਦੇ ਨੇੜੇ ਜੋ ਕਿ ਮਾਜਰਾ ਪਿੰਡ ਦੇ ਵਿੱਚ ਬਿਜਲੀ ਘਰ ਬਣਿਆ ਹੋਇਆ, ਉੱਥੇ ਜੋ ਕਿ ਛੇ ਵਜੇ ਦੇ ਕਰੀਬ ਜੋ ਕਿ ਸੂਤਰਾਂ ਦੇ ਹਵਾਲੇ ਤੋਂ ਖਬਰ ਮਿਲਦੀ ਹੈ ਵੀ ਗ੍ਰਿਡ ਦੇ ਵਿੱਚ ਇੱਕ ਧਮਾਕੇ ਤੋਂ ਬਾਅਦ ਭਿਆਨਕ ਅੱਗ ਲੱਗ ਜਾਂਦੀ ਹੈ। ਸਾਹਮਣੇ ਟਰਾਂਸਫਾਰਮ ਦੇਖ ਸਕਦੇ ਹੋ ਵੀ ਪੂਰੀ ਤਰ੍ਹਾਂ ਜਲ ਚੁੱਕਿਆ, ਅੱਗ ਹਜੇ ਵੀ ਬੁਝਾਉਣ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਜਾ ਰਹੀ ਹੈ। ਫਾਇਰ ਬ੍ਰਿਗੇਡ ਦੀ ਜਿਹੜੀਆਂ ਟੀਮਾਂ ਨੇ ਇੱਥੇ ਪਹੁੰਚੀਆਂ ਹੋਈਆਂ ਨੇ। ਪਿੰਡ ਨਿਵਾਸੀ ਸਾਰੇ, ਇੱਕ ਵਾਰ ਤਸਵੀਰਾਂ ਦਿਖਾਈਆਂ ਜਾਣ, ਸਾਰਾ ਪਿੰਡ ਇੱਥੇ ਮੌਜੂਦ ਹੈ, ਪ੍ਰਸ਼ਾਸਨ ਵੀ ਇੱਥੇ ਮੌਜੂਦ ਹੈ। ਲਗਾਤਾਰ ਜਿਹੜਾ ਅੱਗ ਨੂੰ ਕਾਬੂ ਕੀ ਕਰਨ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਜਾ ਰਹੀ ਹੈ। ਤਸਵੀਰਾਂ ਨੇ ਨਿਊ ਚੰਡੀਗੜ੍ਹ ਇਲਾਕੇ ਦੇ ਪਿੰਡ ਮਾਜਰੇ ਦੀਆਂ। ਲੋਕਾਂ ਨਾਲ ਵੀ ਗੱਲਬਾਤ ਜਿਹੜੀ ਕਰਨ ਦੀ ਕੋਸ਼ਿਸ਼ ਕਰਾਂਗੇ। ਬੇ ਸਤਿ ਸ਼੍ਰੀ ਅਕਾਲ ਜੀ। ਬਾਈ, ਕਿੰਨੇ ਕੁ ਵਜੇ ਪਤਾ ਲੱਗ ਜਾਈ ਵੀ ਅੱਗ ਲੱਗੀ ਹੈ ਉਰੇ?
ਛੇ ਕੁ ਵਜੇ ਲੱਗੀ।
ਛੇ ਵਜੇ। ਧਮਾਕਾ ਹੁੰਦਾ ਹੈ?
ਨਹੀਂ, ਧਮਾਕਾ ਕੋਈ ਨਹੀਂ ਹੋਇਆ, ਬਾਹਰ ਲੱਗੀ ਵੀ ਉਹ ਦੇਖੀ ਜੀ ਬਸ।
ਲੱਗੀ ਵੀ ਲੱਗੀ ਹੈ।
ਹਾਂ।
ਠੀਕ ਹੈ। ਕਿੰਨੀ ਕੁ ਅੱਗ ਦੀ ਲਪਟਾਂ ਸੀਗੀਆਂ ਉਸ ਟਾਈਮ?
ਬਹੁਤ ਉੱਚੇ ਦੀ, ਬਹੁਤ ਦੂਰ ਤੱਕ ਦੀ।
ਦੂਰ ਥਈ ਤੀ ਜੀ ਬਹੁਤ, ਹੁਣ ਤਾਂ ਘੱਟ ਗਈ, ਲਾਗ ਹੋ ਗਏ।
ਹੂੰ ਹੁਣ ਤਾਂ ਘਟ ਗਈ।
ਹਾਂਜੀ ਹਾਂ।
ਕੋਈ ਨੁਕਸਾਨ ਤਾਂ ਨਹੀਂ ਹੋਇਆ? ਕੋਈ ਬੰਦਾ ਮੁੰਦਾ ਤਾਂ ਨਹੀਂ ਨਜ਼ਦੀਕ ਸੀ ਉਸ ਟਾਈਮ?
ਕੋ ਕੋਈ ਨੁਕਸਾਨ ਨਹੀਂ ਹੋਇਆ।
ਕੋਈ ਨੁਕਸਾਨ ਨਹੀਂ, ਬਚਾਓ ਰਿਹਾ ਇਸ ਚੀਜ਼ ਦਾ।
ਹਾਂਜੀ ਹਾਂ ਹਾਂ ਜੀ।
ਦੇਖ ਸਕਦੇ ਹੋ ਇਹ ਤਸਵੀਰਾਂ ਨੇ ਪਿੰਡ ਮਾਜਰਾ ਦੀਆਂ ਤੇ ਜਿਹੜੇ ਐਸਡੀਓ ਸਾਹਿਬ ਨੇ ਮਾਜਰਾ ਦੇ, ਉਹਨਾਂ ਨਾਲ ਵੀ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਲਗਾਤਾਰ ਅੱਗ ਨੂੰ ਕਾਬੂ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ। ਤਸਵੀਰਾਂ ਨੇ ਪਿੰਡ ਮਾਜਰਾ ਦੀਆਂ, ਲਗਾਤਾਰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਖੰਨਾ ਟਾਈਮਸ ਟੀਵੀ ਦੇ ਉੱਪਰ ਐਕਸਕਲੂਸਿਵ ਤਸਵੀਰਾਂ। ਸਾਹਮਣੇ ਟਰਾਂਸਫਾਰਮ ਦੇਖ ਸਕਦੇ ਹੋ, ਪੂਰੀ ਤਰ੍ਹਾਂ ਜਲ ਚੁੱਕਿਆ। ਸੋ ਲਗਾਤਾਰ ਅੱਗ ਦੇ ਉੱਪਰ ਜੋ ਕਿ ਦੇਖ ਸਕਦੇ ਹੋ ਅੱਗ ਨੂੰ ਕਾਬੂ ਪਾਉਣ ਦੀ ਜਿਹੜੀ ਕੋਸ਼ਿਸ਼ ਹੈ ਲਗਾਤਾਰ ਕੀਤੀ ਜਾ ਰਹੀ ਹੈ। ਕਿਤੇ ਨਾ ਕਿਤੇ ਪਹਿਲੇ ਜਿਹੜੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਵੀ ਅੱਗ ਦੀਆਂ ਲਪਟਾਂ ਬਹੁਤ ਉੱਚੀਆਂ ਜਾ ਰਹੀ ਸੀਗੀਆਂ, ਪਰ ਕਿਤੇ ਨਾ ਕਿਤੇ ਹੁਣ ਜਿਹੜਾ ਕੁਝ ਕੰਟਰੋਲ ਕਰ ਲਿਆ ਗਿਆ ਅੱਗ ਨੂੰ। ਹੌਲੀ ਹੌਲੀ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਜਿਹੜੀਆਂ ਬੱਸਾਂ ਆ ਰਹੀਆਂ, ਲਗਾਤਾਰ ਜਿਹੜੀਆਂ ਫੋਮ ਵਗੈਰਾ ਸਿੱਟ ਕੇ, ਘੋਲ ਸਿੱਟ ਕੇ ਲਗਾਤਾਰ ਜਿਹੜੀ ਕੋਸ਼ਿਸ਼ ਹੈ ਅੱਗ ਨੂੰ ਠੰਡਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲਗਾਤਾਰ ਜਿਹੜੇ ਉਪਰਾਲੇ ਨੇ ਦੇਖ ਸਕਦੇ ਹੋ ਵੀ ਜਿਹੜੇ ਨੌਜਵਾਨ ਨੇ, ਜਿਹੜੇ ਵੀਰ ਨੇ ਫਾਇਰ ਬ੍ਰਿਗੇਡ ਵਾਲੇ, ਲਗਾਤਾਰ ਅੱਗ ਨੂੰ ਕਾਬੂ ਪਾਉਣ ਦੇ ਲਈ ਜਿਹੜੇ ਉਹ ਛਿੜਕਾਅ ਨੇ, ਪਾਣੀ ਦੇ ਛਿੜਕਾਅ ਹੁਣ ਫੋਮ ਵਿੱਚ ਪਾ ਕੇ ਜਿਹੜੀ ਕੀਤੇ ਜਾ ਰਹੇ ਨੇ। ਐਸਡੀਓ ਮਾਜਰਾ ਸਾਹਿਬ ਵੀ ਸਾਹਮਣੇ ਦੇਖ ਸਕਦੇ ਹੋ, ਉਹਨਾਂ ਨਾਲ ਵੀ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਕਿੰਨੇ ਕੁ ਵਜੇ ਤੁਹਾਨੂੰ ਇਹ ਪਤਾ ਲੱਗਦਾ ਵੀ ਜਿਹੜੀ ਇਹ ਖਬਰ ਹੈ ਸਾਹਮਣੇ ਆਉਂਦੀ ਹੈ ਪਿੰਡ ਮਾਜਰਾ ਤੋਂ ਵੀ ਇੱਕ, ਕਿਉਂਕਿ ਸਾਹਮਣੇ ਜੇ ਤਸਵੀਰ ਦਿਖਾਈ ਜਾਵੇ, ਇਹ ਸਾਰਾ ਜਿਹੜਾ ਏਰੀਆ ਇਹ ਬਿਜਲੀ ਘਰ ਹੈ, ਜਿਹੜੇ ਆਲੇ ਦੁਆਲੇ ਦੇ ਪਿੰਡਾਂ ਤੋਂ ਜਿੰਨੀ ਵੀ ਲੋਕਾਂ ਨੂੰ ਸਪਲਾਈ ਜਾਂਦੀ ਹੈ, ਘਰਾਂ ਦੇ ਵਿੱਚ ਹੋਵੇ ਚਾਹੇ ਨੇੜੇ ਇੱਕੋ ਸਿਟੀ ਆ, ਮੈਕਸ ਵੀ ਹੈ, ਜਿੰਨੀ ਵੀ ਆਲੇ ਦੁਆਲੇ ਦੀ ਜਿਹੜੀ ਬਿਜਲੀ ਆ ਉਹ ਇੱਥੋਂ ਹੀ ਜਿਹੜੀ ਜਾਂਦੀ ਹੈ ਸਪਲਾਈ, ਜਾਂ ਉਸ ਨੂੰ ਲੈ ਕੇ ਵੀ ਕਿੰਨਾ ਕੁ ਨੁਕਸਾਨ ਹੋਇਆ ਵੀ ਉਹ ਵੀ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਹੈਗੇ ਅਧਿਕਾਰੀਆਂ ਨਾਲ ਫੋਨ ਦੇ ਉੱਪਰ ਜਿਹੜੀ ਗੱਲਬਾਤ ਆ ਉਹਨਾਂ ਦੀ ਚੱਲ ਰਹੀ ਹੈ। ਸੋ ਪ੍ਰਸ਼ਾਸਨ ਵੀ ਇੱਥੇ ਪਹੁੰਚਿਆ ਹੋਇਆ। ਸੋ ਲਗਾਤਾਰ ਜਿਹੜੀਆਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਪਿੰਡ ਮਾਜਰਾ ਤੋਂ, ਸਾਹਮਣੇ ਤਸਵੀਰ ਦੇਖ ਸਕਦੇ ਹੋ ਵੀ ਵੱਡਾ ਟਰਾਂਸਫਾਰਮ ਹੈ ਜਿਹੜਾ ਇਹ ਪਿੰਡ ਮਾਜਰੇ ਦੇ ਵਿੱਚ। ਸੋ ਲਗਾਤਾਰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਐਸਡੀਓ ਮਾਜਰਾ ਜੀ ਸਾਡੇ ਨਾਲ। ਸਤਿ ਸ਼੍ਰੀ ਅਕਾਲ ਜੀ। ਸਰ, ਕਿੰਨਾ ਕੁ ਨੁਕਸਾਨ ਹੋਇਆ ਤੇ ਕਿੰਨੇ ਕੁ ਵਜੇ ਤੁਹਾਨੂੰ ਪਤਾ ਲੱਗਦਾ ਇਸ ਬਾਰੇ?
ਇਹ ਛੇ ਵੱਜ ਕੇ ਸਵੇਰੇ ਸੱਤ ਮਿੰਟ ਤੇ ਬਲਾਸਟ ਹੋਇਆ ਜੀ ਇੱਥੇ। ਉਸ ਤੋਂ ਬਾਅਦ ਅੱਗ ਫੜ ਲਈ ਟਰਾਂਸਫਾਰਮਰ ਨੇ।
ਹਾਂਜੀ। ਹੂੰ
ਉਹਦਾ ਤਕਨੀਕੀ ਕਾਰਨ ਹੁਣ ਗ੍ਰਿਡ ਵਾਲੇ ਦੱਸ ਸਕਦੇ ਆ ਬੈਟਰ, ਕਿਉਂਕਿ ਇਹ ਪਾਵਰ ਟਰਾਂਸਮਿਸ਼ਨ ਇਹ ਅਲੱਗ ਮਹਿਕਮਾ ਹੋ ਗਿਆ।
ਹੂੰ ਓਕੇ।
ਹਾਂਜੀ ਹਾਂ, ਤੇ ਬਾਕੀ ਸਪਲਾਈ ਅਸੀਂ ਬਹਾਲ ਕਰ ਦਿੱਤੀ ਹੈ।
ਹੂੰ
ਜੇ ਖਰੜ ਤੋਂ ਲੈ ਕੇ ਸਪਲਾਈ ਸਾਡੀ ਚਾਲੂ ਹੈ।
ਹੂੰ
ਕੁਛ ਅਜੇ ਮੇਜਰ ਮੇਜਰ ਫੀਡਰ ਅਸੀਂ ਚਲਾਏ ਨੇ, ਮਤਲਬ ਲੋਡ ਸ਼ਿਫਟ ਕਰ ਕਰਕੇ ਅਸੀਂ ਸਾਰਾ ਚਲਾ ਦਿੰਦੇ ਹਾਂ ਜੀ।
ਹੂੰ ਹੂੰ ਕਿੰਨੇ ਕੁ ਵਜੇ ਸਰ ਇੱਥੇ ਤੁਸੀਂ ਪਹੁੰਚਦੇ ਹੋ, ਜਦੋਂ ਦੇਖਦੇ ਹੋ ਹਾਲਾਤ ਵੀ ਕਿਵੇਂ ਦੇ ਹਾਲਾਤ ਸੀ ਇੱਥੇ ਮੌਕੇ ਤੇ?
ਸਾਢੇ ਛੇ ਅਸੀਂ ਜਿਵੇਂ ਮੈਸੇਜ ਲੱਗਿਆ ਸੀ, ਵੀਹ ਮਿੰਟ ਮੈਕਸੀਮਮ ਪਹੁੰਚ ਗਏ ਸੀ ਇੱਥੇ, ਪਰ ਉਦੋਂ ਤੱਕ ਕਾਫੀ ਜ਼ਿਆਦਾ ਅੱਗ ਵੱਧ ਚੁੱਕੀ ਸੀ।
ਹੂੰ ਹੂੰ ਹੂੰ
ਫਾਇਰ ਬ੍ਰਿਗੇਡ ਨੂੰ ਵੀ ਫੋਨ ਕਰ ਦਿੱਤਾ ਸੀਗਾ, ਡੀਐਸਪੀ ਸਾਹਿਬ ਨੂੰ ਦੱਸਤਾ ਸੀ।
ਹੂੰ ਹੂੰ
ਇਹ ਹੁਣ ਹਾਲਾਤ ਹਜੇ ਲੱਗ ਰਿਹਾ ਕੰਟਰੋਲ 'ਚ।
ਕੰਟਰੋਲ ਨੇ ਜਿਸ ਤਰ੍ਹਾਂ ਜਿਸ ਵਕਤ ਤੁਸੀਂ ਪਹੁੰਚੇ ਹੋਵੋਗੇ ਵੀ ਲੱਗ ਲੱਗਦਾ ਜ਼ਿਆਦਾ ਹੋਊਗੀ ਉਸ ਟਾਈਮ ਦਾ।
ਹਾਂਜੀ ਹਾਂ, ਉਸ ਟਾਈਮ ਤੱਕ ਤਾਂ ਬਹੁਤ ਜ਼ਿਆਦਾ ਸੀ ਅੱਗ ਜਿਸ ਟਾਈਮ ਮੈਂ ਪਹੁੰਚਿਆ।
ਹੂੰ ਉੱਪਰ ਅਧਿਕਾਰੀ ਨਾਲ ਗੱਲਬਾਤ ਕੀਤੀ ਇਸ ਸੰਬੰਧੀ ਵੀ ਕੀ ਕਹਿੰਦੇ ਨੇ?
ਹਾਂਜੀ ਹਾਂ, ਸਾਰਿਆਂ ਸਾਰਿਆਂ ਨੂੰ ਗੱਲਬਾਤ ਕਰੀ ਹੋਈ ਹੈ। ਅਸੀਂ ਲੋਡ ਸ਼ਿਫਟ ਕਰਕੇ ਆਪਣੀ ਸਪਲਾਈ ਬਹਾਲ ਕਰਨ ਦੀ ਸਾਡੀ ਪਹਿਲੀ ਕੋਸ਼ਿਸ਼ ਹੈ।
ਹੂੰ ਹੂੰ ਹੂੰ
ਬਾਕੀ ਇੱਥੇ ਤਾਂ ਜਿਹੜਾ ਹੋਣਾ ਸੀ ਨੁਕਸਾਨ ਉਹ ਤਾਂ ਹੋ ਗਿਆ, ਹੁਣ ਸਪਲਾਈ ਅਸੀਂ ਲੋਕਾਂ ਨੂੰ ਦਈਏ, ਉਸੇ ਦੀ ਸਾਡੀ ਕੋਸ਼ਿਸ਼ ਹੈ।
ਹੂੰ ਹੂੰ
ਅਸੀਂ ਸਪਲਾਈ ਉੱਧਰ ਚਲਵਾ ਦਿੱਤੀ, ਖਰੜ ਤੋਂ ਸਪਲਾਈ ਲੈ ਕੇ ਚਲਵਾ ਦਿੱਤੀ।
ਹੂੰ ਇਹ ਪਾਵਰਕੌਮ ਦੇ ਅੰਡਰ ਆਉਂਦਾ ਜੀ ਸਰ?
ਨਹੀਂ ਜੀ, ਇਹ ਟਰਾਂਸਮਿਸ਼ਨ ਕਾਰਪੋਰੇਸ਼ਨ।
ਇਹ ਟਰਾਂਸਪੇਰੇਸ਼ਨ? ਓਕੇ।
ਹਾਂਜੀ ਹਾਂ, ਇਹ ਅਲੱਗ ਡਿਪਾਰਟਮੈਂਟ ਇਹਨਾਂ ਦਾ, ਇਹੀ ਬੈਟਰ ਦੱਸ ਸਕਦੇ ਕਿ ਕੀ ਕਾਰਨ ਹੋਏ ਇਹ ਅੱਗ ਲੱਗਣ ਦੇ।
ਹੂੰ ਹੂੰ ਤੇ ਇਸ ਦੀ ਬਿਜਲੀ ਕਿਹੜੇ ਪਿੰਡਾਂ 'ਚ ਆਉਂਦੀ ਸੀ ਜਾਂ ਕਿਹੜੀ ਇੱਕੋ ਸਿਟੀ ਵੀ ਲੱਗਦੀ ਹੈ ਨੇੜੇ ਨਜ਼ਦੀਕ?
ਨਹੀਂ ਜੀ, ਇਹ ਪਾਵਰ ਟਰਾਂਸਮਿਸ਼ਨ ਇੱਥੇ ਪਿੰਡਾਂ ਦੀ ਸਪਲਾਈ ਨਹੀਂ ਜੁੜੀ ਹੋਈ, ਉਹ ਸਾਡੇ ਪਾਵਰਕੌਮ ਦੇ ਅਧੀਨ ਹੈ।
ਓਕੇ।
ਤੇ ਉਧਰ ਫਿਰ ਬੰਦ ਜਦ ਇਹ ਇਹਦੇ ਨਾਲ ਕਨੈਕਟ ਹੈ ਤਾਂ ਉਹ ਸਾਡਾ ਬੰਦ ਨੈਚੁਰਲੀ ਹੋਣਾ ਹੀ ਸੀਗਾ।
ਹੂੰ
ਤੇ ਉਹ ਅਸੀਂ ਹੁਣ ਖਰੜ ਤੋਂ ਸਪਲਾਈ ਲਈ ਹੋਈ ਹੈ, ਦੋ ਸੌ ਵੀਹ ਕੇ ਵੀ ਖਰੜ ਤੋਂ।
ਡਾਇਰੈਕਟ ਖਰੜ ਤੋਂ ਲਈ ਹੋਈ ਹੈ?
ਹਾਂਜੀ, ਖਰੜ ਤੋਂ ਸਪਲਾਈ ਲੈ ਕੇ ਆਪਣੀ ਸਪਲਾਈ ਬਹਾਲ ਕਰਤੀ।
ਓਕੇ।
ਜਿਹੜੇ ਬਹੁਤ ਇੰਪੋਰਟੈਂਟ ਏਰੀਆ ਨੇ, ਜਿਵੇਂ ਕਿ ਮਿਲਟਰੀ ਸਰਵਿਸ ਹੋ ਗਿਆ ਤੇ ਕੈਂਸਰ ਹਸਪੀਟਲ ਹੋ ਗਿਆ, ਇਹ ਅਸੀਂ ਬਹਾਲ ਕਰਤੀ ਸਪਲਾਈ।
ਹੂੰ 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 ਠੀਕ ਹੈ ਜੀ। ਸੋ ਲੋਕਾਂ ਨੂੰ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਇਲਾਕਾ ਨਿਵਾਸੀਆਂ ਨੂੰ ਇੱਕ ਵਾਰੀ?
ਹਾਂਜੀ, ਥੋੜਾ ਸੰਯਮ ਰੱਖਣ ਇੱਕ ਵਾਰ, ਕਿਉਂਕਿ ਕੋਸ਼ਿਸ਼ ਸਾਡੀ ਇਹੀ ਹੈ ਕਿ ਇਹਨਾਂ ਨੂੰ ਅਸੀਂ ਪ੍ਰੋਸੀਡ ਕਰਕੇ ਦੂਜਾ Transformer ਚਾਲੂ ਕਰ ਕੀਤਾ ਜਾ ਸਕੇ ਛੇਤੀ ਤੋਂ ਛੇਤੀ, ਤਾਂ ਜੋ ਸਪਲਾਈ ਬਹਾਲ ਹੋ ਸਕੇ।
ਹੂੰ ਹੂੰ ਹੂੰ
ਫਿਲਹਾਲ ਇਹ ਹੈ ਕਿ ਇਸ ਟਾਈਮ ਸਪਲਾਈ ਹਜੇ ਬੰਦ ਹੈ।
ਹੂੰ
ਸ਼ਡਿਊਲ ਕਰਕੇ ਪਾਵਰ ਕੱਟ ਇੱਧਰ ਉੱਧਰ ਕਰਕੇ ਅਸੀਂ ਸਪਲਾਈ ਬਹਾਲ ਕਰਾਂਗੇ।
ਹਾਂਜੀ। ਡੀਐਸਪੀ ਸਾਹਿਬ ਨਾਲ ਕੀ ਗੱਲਬਾਤ ਹੋਈ ਸੀ?
ਐਕਸ਼ਨ ਸਾਹਿਬ ਦੀ ਗੱਲਬਾਤ ਹੋਈ ਸੀ, ਫਾਇਰ ਬ੍ਰਿਗੇਡ ਵਾਸਤੇ ਹੀ ਹੋਈ ਸੀ ਕਿ ਫਾਇਰ ਬ੍ਰਿਗੇਡ ਛੇਤੀ ਤੋਂ ਛੇਤੀ ਪਹੁੰਚੇ ਇੱਥੇ।
ਓਕੇ। ਹੂੰ ਹੂੰ ਕਿੰਨੇ ਕੁ ਬੱਸਾਂ ਆਈਆਂ ਹੁਣ ਇਸ ਵਕਤ ਜੀ?
ਇਸ ਵਕਤ ਜੀ ਦੋ ਤਿੰਨ ਬੱਸਾਂ ਆ ਚੁੱਕੀ ਹੈ ਟੋਟਲ।
ਹੂੰ
ਉਸ ਤੋਂ ਬਾਅਦ ਇੱਕ ਵੈਨ ਵੀ ਇਹਨਾਂ ਦੀ ਆਈ ਸੀ, ਜਿਸ 'ਚ ਕੈਮੀਕਲ, ਕਿਉਂਕਿ ਇਹ ਤੇਲ ਨੂੰ ਅੱਗ ਲੱਗੀ ਨਾ ਤਾਂ ਕੈਮੀਕਲ ਦੀ ਲੋੜ ਹੈ ਤੇਲ ਦੀ ਅੱਗ ਬੁਝਾਉਣ ਵਾਸਤੇ।
ਹੂੰ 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 ਬੁਝਾਈ ਕਿਸ ਤਰ੍ਹਾਂ ਜਾ ਰਹੀ ਹੈ? ਕਿ ਫੋਮ ਵਗੈਰਾ ਵਿੱਚ ਪਾਈ ਜਾ ਰਹੀ ਹੈ?
ਹਾਂਜੀ ਹਾਂ, ਕੈਮੀਕਲ ਯੂਜ਼ ਹੁੰਦਾ, ਜਿਹੜੀ ਤੇਲ ਦੀ ਅੱਗ ਹੈ ਨਾ, ਉਹ ਛੇਤੀ ਬੁਝਦੀ ਨਹੀਂ ਹੈ।
ਓਕੇ। ਪਾਣੀ ਦੇ ਨਾਲ ਵਧੂਗੀ?
ਪਾਣੀ ਨਾਲ ਨਹੀਂ ਬੁਝਦੀ ਜੀ ਇਹ, ਇਹ ਕੈਮੀਕਲ ਨਾਲ ਹੀ ਬੁਝਦੀ ਹੈ।
ਹੂੰ
ਫੋਮ ਟਾਈਪ ਜਿਹੜੇ ਕੈਮੀਕਲ ਹੁੰਦੇ ਆ ਨਾ, ਉਹਨਾਂ ਨਾਲ ਹੀ ਕੰਟਰੋਲ ਕੀਤੀ ਜਾ ਸਕਦੀ ਹੈ ਇਹ।
ਓਕੇ। ਹਾਂਜੀ। ਹੂੰ ਠੀਕ ਹੈ ਜੀ, ਧੰਨਵਾਦ। ਸੋ ਦੇਖ ਸਕਦੇ ਹੋ ਲਗਾਤਾਰ ਜਿਹੜੀ ਲਾਈਵ ਤਸਵੀਰਾਂ ਦਿਖਾ ਰਹੇ ਇਸ ਵਕਤ ਪਿੰਡ ਮਾਜਰਾ ਤੋਂ ਛੇ ਵੱਜ ਕੇ ਸੱਤ ਮਿੰਟ ਦੇ ਕਰੀਬ, ਜੋ ਐਸਡੀਓ ਮਾਜਰਾ ਦਾ ਕਹਿਣਾ ਵੀ ਛੇ ਵੱਜ ਕੇ ਸੱਤ ਮਿੰਟ ਦੇ ਕਰੀਬ ਜਿਹੜੀ ਇਹ ਅੱਗ ਲੱਗਦੀ ਹੈ, ਤਾਂ ਉਸ ਤੋਂ ਬਾਅਦ ਵੀਹ ਮਿੰਟਾਂ ਦੇ ਵਿਚਕਾਰ ਅਸੀਂ ਇੱਥੇ ਪਹੁੰਚਦੇ ਹਾਂ, ਤਾਂ ਉਸ ਤੋਂ ਬਾਅਦ ਪ੍ਰਸ਼ਾਸਨ ਨੂੰ ਵੀ ਜੋ ਡੀਐਸਪੀ ਸਾਹਿਬ ਨੂੰ ਦੱਸਿਆ ਜਾਂਦਾ ਹੈ, ਉਸ ਤੋਂ ਬਾਅਦ ਫਾਇਰ ਬ੍ਰਿਗੇਡ ਦੀ ਜਿਹੜੀ ਟੀਮਾਂ ਨੇ ਉਹ ਵੀ ਇੱਥੇ ਬੱਸਾਂ ਪਹੁੰਚਦੀਆਂ ਨੇ ਤੇ ਕੈਮੀਕਲ ਪਾ ਕੇ ਜੋ ਅੱਗ ਨੂੰ ਠੰਡਾ ਕੀਤਾ ਜਾ ਰਿਹਾ, ਬੁਝਾਇਆ ਕੀਤਾ ਜਾ ਰਿਹਾ। ਕਿ ਗੱਲਬਾਤ ਕਰੀਏ ਐਸਡੀਓ ਸਾਹਿਬ ਦਾ ਇਹੀ ਕਹਿਣਾ ਵੀ ਜੇ ਆਪਾਂ ਛੇ ਵਜੇ ਦੇ ਸਾਢੇ ਛੇ ਵਜੇ ਦੇ ਕਰੀਬ ਗੱਲ ਕਰੀਏ ਤਾਂ ਅੱਗ ਬਹੁਤ ਜ਼ਿਆਦਾ ਲਪਟਾਂ ਦੇ ਵਿੱਚ ਉੱਚੀ ਜਾ ਰਹੀ ਸੀ, ਤਾਂ ਹੁਣ ਅੱਗ ਨੂੰ ਕੰਟਰੋਲ ਕਰ ਲਿਆ ਗਿਆ। ਸੋ ਇਹ ਤਾਜ਼ਾ ਘਟਨਾ ਹੈ ਪਿੰਡ ਮਾਜਰੇ ਦੀ। ਸੋ ਇਲਾਕਾ ਨਿਵਾਸੀ ਨੂੰ ਵੀ ਐਸਡੀਓ ਸਾਹਿਬ ਨੇ ਬੇਨਤੀ ਕੀਤੀ ਹੈ, ਸੰਯਮ ਬਣਾ ਕੇ ਰੱਖੋ, ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ। ਤੁਹਾਡੇ ਪਿੰਡਾਂ ਦੇ ਵਿੱਚ ਜਿਹੜੀ ਸਪਲਾਈ ਹੈ ਉਹ ਚਾਲੂ ਖਰੜ ਤੋਂ ਕਰ ਦਿੱਤੀ ਗਈ ਹੈ। ਸੋ ਟੀਮਾਂ ਨੇ, ਨੌਜਵਾਨ ਨੇ ਜਿਹੜੇ ਮਿੱਟੀ ਪਾ ਕੇ ਅੱਗ ਨੂੰ ਬੁਝਾਉਣ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਜਾ ਰਹੀ ਹੈ। ਲਗਾਤਾਰ ਜਿਹੜੀ ਲਾਈਵ ਤਸਵੀਰਾਂ ਦਿਖਾ ਰਹੇ ਆ, ਨੌਜਵਾਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਭਾਈ ਸਤਿ ਸ੍ਰੀ ਅਕਾਲ ਜੀ।
ਬਈ ਅਜੇ ਟਾਈਮ ਨਹੀਂ ਹੈਗਾ, ਅੱਗ ਲੱਗੀ ਹੋਈ, ਪਹਿਲਾਂ ਗੱਡੀਆਂ ਦਾ ਕਰ ਲਈਏ, ਫਿਰ ਤੁਸੀਂ ਕਰ ਲਿਓ, ਹਨਾ।
ਓਕੇ ਭਾਈ ਠੀਕ ਹੈ ਜੀ। ਸੋ ਦੇਖ ਸਕਦੇ ਹੋ ਲਗਾਤਾਰ ਬਾਈ ਹੁਣੀ ਕਹਿੰਦੇ ਵੀ ਅੱਗ ਨੂੰ ਬੁਝਾਉਣ ਦੀ ਜਿਹੜੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਾਹਮਣੇ ਦੇਖ ਸਕਦੇ ਹੋ ਫਾਇਰ ਬ੍ਰਿਗੇਡ ਦੀਆਂ ਜਿਹੜੀਆਂ ਬੱਸਾਂ ਨੇ, ਲਗਾਤਾਰ ਇੱਥੇ ਨੌਜਵਾਨਾਂ ਵੱਲੋਂ ਸਵੇਰ ਤੋਂ ਹੀ ਜਦੋਂ ਇਹਨਾਂ ਨੂੰ ਪਤਾ ਚੱਲਦਾ, ਮੈਸੇਜ ਲੱਗਦਾ ਵੀ ਮਾਜਰਾ ਗ੍ਰਿਡ ਦੇ ਵਿੱਚ ਅੱਗ ਲੱਗੀ ਹੈ, ਤਾਂ ਉਸ ਤੋਂ ਬਾਅਦ ਦੇਖ ਸਕਦੇ ਹੋ ਕੈਮੀਕਲ ਪਾ ਕੇ ਦੇਖ ਸਕਦੇ ਹੋ ਕੈਮੀਕਲ ਪਾ ਕੇ ਨਾਲ ਦੀ ਨਾਲ ਜਿਹੜਾ ਅੱਗ ਨੂੰ ਠੰਡਾ ਕਰਨ ਦੀ ਜਿਹੜੀ ਕੋਸ਼ਿਸ਼ ਆ ਕੀਤੀ ਜਾ ਰਹੀ। ਕਿਤੇ ਨਾ ਕਿਤੇ ਅੱਗ ਨੂੰ ਬਹੁਤ ਹੱਦ ਤੱਕ ਜਿਹੜਾ ਕੰਟਰੋਲ ਕਰ ਲਿਆ ਗਿਆ, ਤਾਂ ਉਸ ਤੋਂ ਬਾਅਦ ਜਿਹੜੀਆਂ ਤਸਵੀਰਾਂ ਨੇ, ਇਹ ਮਾਜਰਾ ਗ੍ਰਿਡ ਦੀਆਂ ਤਸਵੀਰਾਂ ਨੇ। ਨਾਲ ਦੀ ਨਾਲ ਵੀਡੀਓ ਨੂੰ ਸ਼ੇਅਰ ਕਰਦੇ ਰਹੋ, ਜਿੱਥੇ ਕਿ ਵੱਡੀ ਅਪਡੇਟ, ਮਾਜਰਾ ਗ੍ਰਿਡ ਦੇ ਵਿੱਚ ਭਿਆਨਕ ਅੱਗ ਲੱਗੀ ਹੈ ਤੇ ਉਸ ਤੋਂ ਬਾਅਦ ਫਾਇਰ ਬ੍ਰਿਗੇਡ ਦੀਆਂ ਜਿਹੜੀਆਂ ਟੀਮਾਂ ਨੇ ਉਹ ਇੱਥੇ ਪਹੁੰਚੀਆਂ ਨੇ। ਮੌਕੇ ਦੇ ਜਿਹੜੇ ਹਾਲਾਤ ਨੇ ਤੁਹਾਨੂੰ ਦਿਖਾ ਰਹੇ ਆ ਵੀ ਕਿਸ ਤਰ੍ਹਾਂ ਇੱਕ ਲੋਕਾਂ ਨੂੰ ਸੰਯਮ ਬਣਾ ਕੇ ਰੱਖਣ ਦੀ ਵੀ ਜਿਹੜੀ ਕਿ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ। ਸੋ ਲਗਾਤਾਰ ਮਾਜਰੇ ਤੋਂ ਲਾਈਵ ਤਸਵੀਰਾਂ ਦਿਖਾ ਰਹੇ ਆ, ਵੱਡੀ ਬ੍ਰੇਕਿੰਗ ਨਿਊਜ਼, ਜਿੱਥੇ ਕਿ ਅੱਗ ਲੱਗਣ ਤੋਂ ਬਾਅਦ ਟਰਾਂਸਫਾਰਮ ਦੇਖ ਸਕਦੇ ਹੋ ਪੂਰੀ ਤਰ੍ਹਾਂ ਤਹਿਸ ਨਹਿਸ ਹੋ ਚੁੱਕਿਆ, ਜਲ ਚੁੱਕਿਆ। ਸੋ ਲਗਾਤਾਰ ਜਿਹੜੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਨੇ ਇੱਥੇ ਪਹੁੰਚੀਆਂ ਹੋਈਆਂ ਨੇ। ਲਗਾਤਾਰ ਜਿਹੜੀਆਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਕਿਤੇ ਨਾ ਕਿਤੇ ਜਿਹੜੀਆਂ ਪਹਿਲਾਂ ਤਸਵੀਰਾਂ ਆਉਂਦੀਆਂ ਨੇ ਮਾਜਰਾ ਗ੍ਰਿਡ ਦੀਆਂ ਸਵੇਰੇ ਛੇ ਵੱਜ ਕੇ ਸੱਤ ਮਿੰਟ ਤੇ, ਉਹ ਬਹੁਤ ਭਿਆਨਕ ਸੀ, ਕਿਉਂਕਿ ਅੱਗ ਦੀਆਂ ਲਪਟਾਂ ਦੀ ਗੱਲ ਕਰੀਏ ਬਹੁਤ ਉੱਪਰ ਤੱਕ ਜਾ ਰਹੀਆਂ ਸਨ। ਤਾਂ ਉਸ ਤੋਂ ਬਾਅਦ ਹੁਣ ਅੱਗ ਨੂੰ ਕਿਤੇ ਨਾ ਕਿਤੇ ਕੰਟਰੋਲ ਕਰ ਲਿਆ ਗਿਆ ਬੇਹੱਦ ਹੱਦ ਤੱਕ। ਸੋ ਲਗਾਤਾਰ ਜਿਹੜੀ ਕੋਸ਼ਿਸ਼ ਹੈ, ਨੌਜਵਾਨ ਦੇਖ ਸਕਦੇ ਹੋ ਇੱਥੇ ਡਟੇ ਹੋਏ ਨੇ। ਸੋ ਫੋਮ ਜਿਹੜਾ ਕੈਮੀਕਲ ਹੁੰਦਾ ਹੈ, ਕਿਉਂਕਿ ਆਪਾਂ ਜੇ ਪਾਣੀ ਦਾ ਛਿੜਕਾਅ ਕਰੀਏ, ਪਾਣੀ ਦੇ ਨਾਲ ਜਿਹੜੀ ਅੱਗ ਆ ਉਹ ਵੱਧਦੀ ਹੈ, ਤਾਂ ਕੈਮੀਕਲ ਦੇ ਜ਼ਰੀਏ, ਕੈਮੀਕਲ ਦੇਖ ਸਕਦੇ ਹੋ ਪੀਪਿਆਂ ਦੇ ਵਿੱਚ ਪਾ ਕੇ ਸੋ ਅੱਗ ਨੂੰ ਕੰਟਰੋਲ ਕੀਤਾ ਜਾ ਰਿਹਾ। ਕਿਸ ਤਰ੍ਹਾਂ ਨੌਜਵਾਨ, ਇੱਕ ਪਾਸੇ ਟਰਾਂਸਫਾਰਮ ਨੂੰ ਅੱਗ ਲੱਗੀ ਹੋਈ ਹੈ ਤੇ ਦੂਸਰੇ ਪਾਸੇ ਨੌਜਵਾਨ ਬਿਲਕੁਲ ਨਜ਼ਦੀਕ ਖੜੇ ਹੋ ਕੇ, ਸੋ ਨਜ਼ਦੀਕ ਖੜੇ ਹੋ ਕੇ ਜਿਸ ਤਰ੍ਹਾਂ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਹੁਤ ਵੱਡਾ ਜੋ ਹੌਸਲਾ ਹੈ ਨੌਜਵਾਨਾਂ ਦਾ, ਦੇਖ ਸਕਦੇ ਹੋ ਧੂੰਆਂ ਕਿਸ ਤਰ੍ਹਾਂ ਹਵਾ ਦੇ ਵਿੱਚ ਲਹਿਰ ਦਿਖਾਈ ਦੇ ਰਿਹਾ। ਸੋ ਵੱਡੀ ਤਸਵੀਰ ਦਿਖਾ ਰਿਹਾ ਪਿੰਡ ਮਾਜਰਾ ਤੋਂ ਲਾਈਵ ਤਸਵੀਰਾਂ, ਪਿੰਡ ਮਾਜਰਾ ਤੋਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਸਵੇਰੇ ਛੇ ਵੱਜ ਕੇ ਸੱਤ ਮਿੰਟ ਦੇ ਕਰੀਬ ਤੇ ਦੇਖ ਸਕਦੇ ਹੋ ਨਾ ਪੀਪਿਆਂ ਦੇ ਵਿੱਚੋਂ ਕੈਮੀਕਲ ਆ ਜਿਹੜਾ ਵਾਈਟ ਵਾਈਟ ਜਿਹਾ ਨਜ਼ਰ ਆ ਰਿਹਾ, ਉਹ ਪਾਣੀ ਦੇ ਨਾਲ ਮਿਕਸ ਕਰਕੇ ਨੌਜਵਾਨ ਅੱਗ ਬੁਝਾਉਣ ਦੀ ਜਿਹੜੀ ਕੋਸ਼ਿਸ਼ ਆ ਉਹ ਕਰ ਰਹੇ ਨੇ। ਕਿਸ ਤਰ੍ਹਾਂ ਸਾਹਮਣੇ ਪੂਰਾ ਪਿੰਡ ਇੱਕ ਪਾਸੇ ਨਜ਼ਰ ਆ ਰਿਹਾ। ਸੋ ਇਹ ਤਸਵੀਰਾਂ ਨੇ ਨਿਊ ਚੰਡੀਗੜ੍ਹ ਇਲਾਕੇ ਮੁੱਲਾਂਪੁਰ ਗਰੀਬਦਾਸ ਤੋਂ, ਜਿੱਥੇ ਕਿ ਵੱਡੀ ਬ੍ਰੇਕਿੰਗ ਨਿਊਜ਼, ਮੱਝ ਇੱਕ ਪਾਸੇ ਬਿਜਲੀ ਘਰ ਹੈ, ਬਿਜਲੀ ਘਰ ਦੇ ਨਾਲ ਜਿਹੜਾ ਇਹ ਟਰਾਂਸਫਾਰਮ ਹੈ, ਦੇਖ ਸਕਦੇ ਹੋ। ਐਸਡੀਓ ਮਾਜਰਾ ਸਾਹਿਬ ਨਾਲ ਵੀ ਗੱਲਬਾਤ ਕੀਤੀ ਸੀ ਵੀ ਕਰੋੜਾਂ ਰੁਪਇਆਂ ਦਾ ਜਿਹੜਾ ਨੁਕਸਾਨ ਹੈ ਇਸ ਟਰਾਂਸਫਾਰਮ ਦੇ ਜਲਣ ਦੇ ਨਾਲ, ਫਟਣ ਦੇ ਨਾਲ ਜਿਹੜਾ ਹੋਇਆ। ਸੋ ਪਿੰਡ ਵਾਲਿਆਂ ਦਾ ਵੀ ਇਹੀ ਕਹਿਣਾ ਵੀ ਛੇ ਵੱਜ ਕੇ ਸੱਤ ਵਜੇ ਦੇ ਕਰੀਬ ਇੱਕ ਬਲਾਸਟ ਹੁੰਦਾ ਹੈ, ਉਸ ਤੋਂ ਬਾਅਦ ਜਿਹੜਾ ਇਹ ਟਰਾਂਸਫਾਰਮ ਹੈ ਫਟਦਾ, ਤਾਂ ਉਸ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਇੱਕ ਆਵਾਜ਼ ਆਉਂਦੀ ਹੈ। ਤਾਂ ਦੇਖ ਸਕਦੇ ਹੋ ਲਗਾਤਾਰ ਜਿਹੜੇ ਧੂੰਆਂ ਨਿਕਲਦਾ ਨਜ਼ਰ ਆ ਰਿਹਾ। ਸੋ ਨੌਜਵਾਨ ਬਿਲਕੁਲ ਨਜ਼ਦੀਕ ਖੜੇ ਹੋ ਕੇ ਸੋ ਅੱਗ ਨੂੰ ਬੁਝਾਉਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕਰਦੇ ਨਜ਼ਰ ਆ ਰਹੇ ਨੇ। ਇਹ ਹਾਲਾਤ ਨੇ ਪਿੰਡ ਮਾਜਰੇ ਦੇ, ਮਾਜਰੇ ਦੇ ਕੱਢ ਦੇ।